ਸਾਰਿਆਂ ਨੂੰ Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜਾ ਅੱਜ ਵਾਲਾ ਬਲੌਗ ਆ, ਉਹਦੀ ਆਪਾਂ ਸਟਾਰਟਿੰਗ ਕਰਦੇ ਆ ਸਵੇਰ ਦੇ ਟਾਈਮ ਤੋਂ। ਸਵੇਰੇ ਪਹਿਲਾਂ ਮੈਂ ਉੱਥੇ ਕੋਠੇ ਤੇ ਹਾਰੇ ਨੂੰ ਦਾਦੀ ਬਾਰ ਦੇਣ ਗਈ ਹੋਈ ਸੀ ਤੇ ਮੈਂ ਕੋਠੇ ਤੇ ਗਈ ਸੀ। ਮੈਂ ਕਿਹਾ ਚਲ ਹਾਰੇ ਨੂੰ ਥੋੜਾ ਜਿਹਾ ਬਾਰ ਦੇ ਆਵਾਂ, ਇਹਨੇ ਦਾਦੀ ਆ ਗਈ ਤੇ ਦਾਦੀ ਲੈ ਕੇ ਆਏ ਨੇ, ਕਹਿੰਦੇ ਹੱਥਾਂ ਦੇ ਬੁਣੇ ਹੋਏ ਆਹ ਨੇ ਕੋਟੀਆ ਜੱਟ ਦਾਦੀ ਕੀ ਕੀ ਆ?
ਆਹ ਬਲਾਊਜ਼, ਸਰਾਣੇ, ਥਾਲਾਂ ਦੇ ਰੁਮਾਲ ਨਾਲ।
ਸਾਰਾ ਕੁਝ ਵੇਚਦੇ ਹੋ ਤੁਸੀਂ?
ਹਾਂ।
ਦੇਖੋ ਕਿੰਨਾ ਸੋਹਣਾ ਹਨਾ ਦਾਦੀ ਨੇ ਕਹਿੰਦੇ ਵੀ ਹੱਥਾਂ ਨਾਲ ਤਿਆਰ ਕਰੇ ਹੋਏ ਨੇ ਜਾਟਾ ਨੇ ਤੇ ਹਾਂ, ਆ ਬਲੌਜ ਤੇ ਹੋਰ ਕੀ ਕੀ ਆ?
ਆ ਬਲਾਊਜ਼।
ਦੇਖੋ ਕਿੰਨੇ ਸੋਹਣੇ।
ਆ ਸਰਾਣੇ।
ਹਾਂ, ਸਰਾਣੇ ਸਾਰੇ ਚਿੱਟੇ ਰੰਗ ਦੇ ਨੇ।
ਹਾਂ, ਆਹ ਥਾਲਾਂ ਦੇ ਰੁਮਾਲ, ਪਰਾਤ ਦੇ ਰੁਮਾਲ।
ਤੇ ਹਾਂ, ਸੋਹਣੇ ਨੇ।
ਆ ਪਰਾਤ ਦਾ।
ਤੇ ਸਾਰਾ ਕੁਛ ਨਾ ਨਾ ਇਹ ਹੱਥੀਂ ਤਿਆਰ ਕਰਦੇ ਨੇ, ਬਹੁਤ ਸੋਹਣਾ ਸਫਾਈ ਨਾਲ ਤਿਆਰ ਕਰਿਆ ਹੋਇਆ ਸਾਰਾ। ਤੇ ਇਹ ਬਲੌਜ ਜਿਵੇਂ ਆਪਾਂ ਮਤਲਬ ਆਰਡਰ ਤੇ ਵੀ ਦਾਦੀ ਤਿਆਰ ਵੀ ਕਰਵਾ ਸਕਦੇ ਹਾਂ ਜੇ ਕਰਵਾਉਣੇ, ਉਹ ਵੀ ਕਰ ਦੋਗੇ?
ਹਾਂ ਹਾਂ ਹਾਂ। ਉਹ ਵੀ।
ਤੇ ਵੀ ਬਾਕੀ ਆ ਤਿਆਰ ਵੀ ਹੈਗੇ ਨੇ ਇਹਨਾਂ ਕੋਲੇ। ਤੇ ਉਹ ਦਿਖਾਈ ਦਾਦੀ, ਉਹ 'ਚ ਕੀ ਆ?
ਆ ਨਾਲ।
ਅੱਛਾ, ਨਾਲ ਹੀ ਨੇ। ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਲੈ ਹੁਣ ਆਪਾਂ ਤਾਂ ਉਹ ਚਿੱਟੇ ਵੀ ਲੈ ਲੈਂਦੇ ਆ, ਕਿੰਨੇ ਸੋਹਣੇ ਸੋਹਣੇ ਬਣੇ ਹੋਏ ਨੇ। ਜਿਨ੍ਹਾਂ ਨੇ ਹਨਾ ਵੀ ਬਰੀਆ ਬੁਰੀਆ ਚ ਰੱਖਣੇ ਹੁੰਦੇ ਨੇ ਜਾਂ ਕੁੜੀਆਂ ਦੇ ਵਿਆਹ ਵਾਲੀ ਬਰੀ ਚ ਜਾਂ ਮੁੰਡੇ ਦੇ ਵਿਆਹ ਵਾਲੀ ਚ, ਕਿੰਨੇ ਸੋਹਣੇ ਸੋਹਣੇ ਬਣਾਏ ਹੋਏ ਨੇ।
ਹਾਂ।
ਤੇ ਜਿਹਨੂੰ ਵੀ ਚਾਹੀਦੇ ਹੋਣਗੇ ਵੀ ਉਹ ਕਰ ਲਿਓ, ਵੀ ਕੰਟੈਕਟ ਕਰ ਲਿਓ। ਤੇ ਫਿਰ ਦਾਦੀ ਆਪਣੇ ਕੋਲ ਹੀ ਨੇ, ਗੁਆਂਢ 'ਚ ਹੀ ਰਹਿੰਦੇ ਨੇ, ਇਹ ਫਿਰ ਦਾਦੀ ਉਹ ਕਰ ਦੇਣਗੇ ਹਨਾ।
ਹਾਂ, ਫਿਰ ਦੱਸ ਦੂੰਗਾ।
ਹਾਂ, ਦੱਸ ਦੇਣ, ਕੋਈ ਗੱਲ ਨਹੀਂ, ਵੀ ਫਿਰ ਪਹੁੰਚਾ ਦਾਂਗੇ ਜਿਹਨੂੰ ਚਾਹੀਦੇ ਹੋਣਗੇ। ਦਾਦੀ ਰੇਟ ਦੇਖ ਕੇ ਲਾਇਓ ਮੇਰੇ ਸਬਸਕ੍ਰਾਈਬਰਾਂ ਨੂੰ।
ਠੀਕ ਹੈ, ਰੇਟ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਇੱਕ ਦਿਨ ਚ ਤਾਂ ਇਹ ਚੀਜ਼ ਬਣਦੀ ਨਹੀਂ, ਆਪੇ ਹੀ ਜਿਹੜਾ ਭਾਈ ਦੌ ਲਾ ਦੂਗਾ।
ਹਾਂ ਹਾਂ ਹਾਂ, ਬਸ ਜਿਹਦੇ ਪਸੰਦ ਆ ਗਿਆ ਲੈ ਲੈਣਗੇ, ਜਿਹਨੇ ਆਰਡਰ ਦੇਣਾ ਹੋਊਗਾ, ਤਿਆਰ ਕਰਵਾਉਣੀ ਹੋਊ ਕੋਈ ਚੀਜ਼ ਉਹ ਕਰਵਾ ਲੈਣਗੇ।
ਹਾਂ। ਹਾਂ, ਆ ਪੈਕ ਕਰਵਾ ਦਿੱਤੀ ਹੈ ਨਾ।
ਹਾਂ ਹਾਂ, ਚਲੋ।
ਲਓ ਜੀ, ਦਾਦੀ ਆਉਣ ਤੋਂ ਬਾਅਦ ਹੈ ਨਾ, ਉਸ ਤੋਂ ਬਾਅਦ ਮੈਂ ਬਲੌਗ ਕੰਟੀਨਿਊ ਕਰਨਾ ਸੀ, ਪਰ ਦਿਨੇ ਮੇਰੀ ਤਬੀਅਤ ਨਹੀਂ ਸੀ ਠੀਕ ਅਤੇ ਮੇਰੇ ਤੋਂ ਉਸ ਤੋਂ ਅੱਗੇ ਬਲੌਗ ਕੰਟੀਨਿਊ ਨਹੀਂ ਹੋਇਆ। ਸ਼ਾਮ ਦੀਆਂ ਕਲਿੱਪਾਂ ਨੇ। ਜਸਨੀਤ ਖੇਡਦੀ ਸੀਗੀ ਰਸੋਈ ਦੇ ਵਿੱਚ, ਮੈਨੂੰ ਬਹੁਤ ਪਿਆਰੀ ਲੱਗੀ ਹੈ ਨਾ। ਅਤੇ ਦੇਖੋ ਇਹਦੀਆਂ ਸ਼ਰਾਰਤਾਂ ਹੈ ਨਾ, ਇਹ ਇਸ ਤਰ੍ਹਾਂ ਹੀ ਸ਼ਰਾਰਤਾਂ ਕਰਦੀ ਆ। ਸਾਰੇ ਜਿਹੜੇ ਹੈਗੇ ਸੀਗੇ ਕਿੰਨੂ ਨਾ ਉਹਨਾਂ ਨੂੰ ਸਿਰ 'ਤੇ ਰੱਖ ਰੱਖ ਕੇ ਖੇਡਦੀ ਸੀ। ਅਤੇ ਮੈਂ ਉਹ ਸੂਟ ਕਰਿਆ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਸੀ, ਮੈਨੂੰ ਇੰਨੀ ਜ਼ਿਆਦਾ ਖਾਂਸੀ ਵਗੈਰਾ ਹੋਈ ਹੋਈ ਸੀਗੀ, ਮੈਥੋਂ ਵੀਡੀਓ ਸ਼ੂਟ ਹੀ ਨਹੀਂ ਹੋਈ ਹੈਗੀ। ਅਤੇ ਕੁਛ ਮਾਮਾ ਜੀ ਹੁਣੀਆਂ ਨੇ ਆਉਣਾ ਸੀ ਹੈ ਨਾ, ਉਹਦੀ ਤਿਆਰੀ ਵਗੈਰਾ ਵੀ ਕਰਦੇ ਸੀ। ਚਲੋ ਜੀ, ਜਦ ਕਿਸੇ ਗੈਸਟ ਨੇ ਆਉਣਾ ਹੁੰਦਾ ਨਾ, ਮਹਿਮਾਨ ਨੇ ਆਉਣਾ, ਕੁਛ ਸੈਟਿੰਗਾਂ ਵਗੈਰਾ ਹੁੰਦੀਆਂ ਨੇ ਹੈ ਨਾ ਕਰਨ ਵਾਲੀਆਂ, ਅਤੇ ਥੋੜ੍ਹਾ ਕੰਮ ਜ਼ਿਆਦਾ ਸੀਗਾ ਅਤੇ ਕੁਛ ਮੇਰੀ ਤਬੀਅਤ ਫੀਵਰ ਵਗੈਰਾ ਹੋਇਆ ਪਿਆ ਸੀ, ਜਸਨੀਤ ਵੀ ਠੀਕ ਨਹੀਂ ਸੀ ਹੈਗੀ, ਇਹ ਵੀ ਰਿਹਾੜ ਬਹੁਤ ਕਰੀ ਜਾਂਦੀ ਸੀ। ਚਲੋ ਉਰੇ ਮੇਰੀ ਖੇਡ ਲਾਈ ਹੋਈ ਸੀ, ਇਹ ਮੈਂ ਰਸੋਈ 'ਚ ਕੰਮ ਕਰਦੀ ਸੀ, ਮੈਂ ਕਿਹਾ ਚਲੋ ਖੇਡ ਲੱਗੀ ਆ ਹੈ ਨਾ। ਫਿਰ ਅੰਦਰ ਮੈਂ ਰਵਨੀਤ ਦੇ ਕੁਐਸਚਨ ਆਨਸਰ ਸੁਣਨ ਲੱਗ ਗਈ ਸੀ, ਉਹਨੂੰ ਪੜ੍ਹਾਉਣ ਲੱਗ ਗਈ ਸੀ। ਫਿਰ ਅਸੀਂ ਇਹਨੂੰ ਇੱਥੇ ਖੇਡ ਲਾ ਲਿਆ ਸੀਗਾ। ਅਤੇ ਜਦੋਂ ਮਾਮਾ ਜੀ ਹੁਣੀ ਆਏ ਅਤੇ ਉਦੋਂ ਵੀ ਮੇਰੇ ਤੋਂ ਜ਼ਿਆਦਾ ਵੀਡੀਓ ਬਲੌਗ ਬਣ ਨਹੀਂ ਪਾਇਆ ਹੈਗਾ, ਬਸ ਮੈਂ ਕੁਛ ਕਲਿੱਪਾਂ ਹੀ ਲਈਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੂੰਗੀ ਕਰੂੰਗੀ।
ਅਤੇ ਕਿਉਂਕਿ ਜਦੋਂ ਹੁਣ ਆਪਣਾ ਮਨ ਹੀ ਇਹੋ ਜਿਹੇ ਹੈ ਨਾ, ਇਹ ਸਾਰਾ ਕੁਛ ਹੀ ਹੈ, ਕਹਿੰਦੇ ਨੇ ਜਾਨ ਨਾਲ ਜਹਾਨ, ਜਿਵੇਂ ਆਪਾਂ ਕਹਿੰਦੇ ਨੇ, ਜਦ ਆਪਣਾ ਮਨ ਸਹੀ ਹੈ ਫੇਰ ਹੀ ਆਪਾਂ ਨੂੰ ਸਾਰੇ ਕੰਮ ਚੰਗੇ ਲੱਗਦੇ ਨੇ, ਫੇਰ ਹੀ ਸਾਰਾ ਕੁਛ ਚੰਗਾ ਲੱਗਦਾ। ਅਸੀਂ ਸਾਰੇ ਬਿਮਾਰ ਹੋਏ ਪਏ ਸੀ, ਖਾਂਸੀ ਨਾਲ, ਬੁਖਾਰ ਨਾਲ, ਹੈ ਨਾ, ਇੰਨਾ ਬੁਰਾ ਹਾਲ ਸੀਗਾ, ਬਸ ਪੁੱਛੋ ਹੀ ਨਾ ਤੁਸੀਂ ਕੁਛ ਕੁਛ। ਜਸਨੀਤ ਰਿਹਾੜ ਪੈ ਜਾਂਦੀ ਹੁੰਦੀ ਸੀ ਅਤੇ ਫਿਰ ਜਦੋਂ ਬੱਚਾ ਰੀਂ ਰੀਂ ਕਰੀ ਜਾਵੇ ਫਿਰ ਨਹੀਂ ਜੀਅ ਲੱਗਦਾ, ਹੈ ਨਾ। ਅਤੇ ਇਹਨੂੰ ਕੁਛ ਟਾਈਮ ਖੇਡ ਜਿਹੀ ਲਾ ਕੇ ਅਤੇ ਮੈਂ ਜਿਹੜੇ ਆਪਣੇ ਕੰਮ ਸੀਗੇ ਉਹ ਕੰਪਲੀਟ ਕਰੀ ਜਾਂਦੀ ਸੀ ਨਾਲ ਦੀ ਨਾਲ, ਹੈ ਨਾ।
ਬਸ ਬਸ ਖੜੀ ਰਹਿ। ਚੱਲ ਦੁਬਾਰਾ ਕਰ ਦੇ ਇੱਕ ਦੋ ਤਿੰਨ।
ਅਤੇ ਉਹ ਕਲਿੱਪਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ ਅਤੇ ਹੁਣ ਬਲੌਗ ਮੈਂ ਕੰਟੀਨਿਊ ਕਰੂੰ। ਦੇਖੋ ਕੁਛ ਹੋ ਜਾਂਦਾ, ਹੁਣ ਦਿਲ ਤਾਂ ਹੁੰਦਾ ਹੈ ਨਾ ਵੀ ਡੇਲੀ ਦਾ ਜਿਹੜਾ ਬਲੌਗ ਆ ਪਾਵਾਂ, ਅਤੇ ਮੈਂ ਕੋਸ਼ਿਸ਼ ਵੀ ਬਹੁਤ ਕਰਦੀ ਹਾਂ, ਹੈ ਨਾ, ਕੁਛ ਫਿਰ ਮੇਰੇ ਕੰਮ ਹੀ ਇਸ ਤਰ੍ਹਾਂ ਦੇ ਨੇ। ਅਤੇ ਆਹ ਦੇਖੋ, ਅਸੀਂ ਜਸਨੀਤ ਨੂੰ ਐਂ ਖੇਡ ਲਾਉਂਦੇ ਸੀ, ਕਦੇ ਕਿਵੇਂ, ਕਦੇ ਕਿਵੇਂ, ਕਦੇ ਕਾਸੇ ਨਾਲ, ਕਦੇ ਕਾਸੇ ਨਾਲ, ਕਿਉਂਕਿ ਖੇਡਾਂ ਤਾਂ ਇਹਨੂੰ ਚੰਗੀਆਂ ਨਹੀਂ ਲੱਗਦੀਆਂ, ਇਹਨੇ ਹਰ ਇੱਕ ਚੀਜ਼ 'ਚ ਹੱਥ ਮਾਰਨੇ ਹੁੰਦੇ ਨੇ। ਅਤੇ ਬਸ ਕੁਛ ਠੰਡ ਕਰਕੇ ਸਾਨੂੰ ਐ ਸੀ ਵੀ ਬਾਹਰ ਇਹਨੂੰ ਹਵਾ ਲੱਗੂ ਅਤੇ ਇਹ ਸਾਡੇ ਕੋਲ ਹੀ ਖੇਡੇ, ਹੈ ਨਾ। ਇਸ ਤਰ੍ਹਾਂ ਕਰ ਕਰਕੇ ਅਸੀਂ ਟਾਈਮ ਪੂਰਾ ਕਰਿਆ। ਫਿਰ ਬੱਚੇ ਦਾ ਹੈ ਨਾ ਬਿਮਾਰ ਵਾਲਾ ਪੀਰੀਅਡ ਬਹੁਤ ਔਖਾ ਨਿਕਲਦਾ ਅਤੇ ਉਦੋਂ ਤਾਂ ਇਹਨੂੰ ਦਵਾਈ ਦਵੂਈ ਦੇਈ ਜਾਂਦੇ। ਮੈਂ ਚੰਗੀ ਠੀਕ, ਮੈਂ ਤਾਂ ਆਪ ਬਸ ਪਤਾ ਨਹੀਂ ਮੇਰੇ ਤੋਂ ਇਹਨੂੰ ਹੋਇਆ ਵਾਇਰਲ ਜਾਂ ਪਤਾ ਨਹੀਂ ਇਹ ਤੋਂ ਮੈਨੂੰ ਹੋਇਆ, ਸਾਨੂੰ ਕੁਛ ਨਹੀਂ ਪਤਾ ਲੱਗਦਾ ਸੀਗਾ। ਅਤੇ ਇੰਨੇ ਉਲਝੇ, ਇੰਨੇ ਉਲਝੇ, ਬਸ ਮੈਨੂੰ ਤਾਂ ਕਦੇ ਇੰਨੀ ਖਾਂਸੀ ਖੂੰਸੀ ਹੋਈ ਹੋਈ ਨਹੀਂ ਸੀ ਜਿੰਨੀ ਹੁਣ ਇਸ ਵਾਰ ਹੋਈ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਏ ਨੇ ਮਾਮਾ ਜੀ ਤੇ ਮਾਮੀ ਵੀ ਕੈਨੇਡਾ ਤੋਂ, ਤੇ ਆਪਾਂ ਹੁਣ ਉਹਨਾਂ ਨੂੰ ਫੜਾ ਦਈਏ ਚਾਹ।
ਲਓ ਜੀ, ਮਾਮਾ ਜੀ ਹੁਣੀ ਆ ਗਏ ਸੀਗੇ ਅਤੇ ਆਪਾਂ ਸਾਰੇ ਕੰਮ ਧੰਦੇ ਜਿਹੜੇ ਕਰੇ ਹੋਏ ਸੀਗੇ, ਮੈਂ ਕਿਹਾ ਉਹਨਾਂ ਨੂੰ ਚਾਹ ਦੇ ਦਾਂ। ਅਤੇ ਬਸ ਇੰਨੀਆਂ ਕਿ ਜਿਹੜੀ ਕਲਿੱਪਾਂ ਨੇ ਹੈ ਨਾ ਮੇਰੇ ਤੋਂ ਬਣ ਪਾਈਆਂ ਨੇ। ਜੀਅ ਤਾਂ ਮੇਰਾ ਬਹੁਤ ਸੀਗਾ ਅਤੇ ਵੀ ਮੈਂ ਬਲੌਗ ਸਾਰਾ ਬਣਾਵਾਂ, ਹੈ ਨਾ, ਕਿਉਂ ਇਹ ਜੀ ਯਾਦਾਂ ਹੀ ਹੁੰਦੀਆਂ ਨੇ, ਹੈ ਨਾ, ਜਿਹੜੀਆਂ ਆਪਣੀਆਂ, ਮਤਲਬ ਆਪਾਂ ਘਰ ਦੇ ਵਿੱਚ ਮੈਂ ਕੋਈ ਵੀ YouTube 'ਤੇ ਆਈ ਹਾਂ, ਹੈ ਨਾ, ਮੇਨ ਤਾਂ ਮੈਨੂੰ ਇਹੀ ਹੁੰਦਾ ਨਾ ਵੀ ਸਾਰੀਆਂ ਜਿਹੜੀਆਂ ਯਾਦਾਂ ਨੇ ਕਲੈਕਟ ਹੋਈ ਜਾਂਦੀਆਂ ਨੇ, ਕਿਉਂਕਿ ਉੱਦਾਂ ਆਪਾਂ ਤੋਂ ਮਤਲਬ ਵੀਡੀਓ ਵਗੈਰਾ ਬਣਾ ਕੇ ਰੱਖੀ ਨਹੀਂ ਜਾਂਦੀ। ਹੁਣ YouTube 'ਤੇ ਸ਼ੇਅਰ ਕਰ ਲੈਂਦੇ ਹਾਂ, ਹੈ ਨਾ, ਅਤੇ ਉਹ ਸੰਭਾਲੀ ਜਾਂਦੀ ਹੈ ਨਾ, ਜ਼ਰੂਰੀ ਹੈ ਜੀ, ਹੈ ਨਾ। ਅਤੇ ਬਸ ਮੇਰਾ ਮਨ ਇਹੀ ਹੁੰਦਾ, ਪਰ ਇੱਥੇ ਮੈਥੋਂ ਮੇਰਾ ਮਨ ਤਾਂ ਹੈਗਾ ਸੀਗਾ ਵੀ ਮੈਂ ਵਧੀਆ ਬਲੌਗ ਬਣਾਉਂਗੀ, ਪਰ ਬਣਿਆ ਨਹੀਂ ਹੈਗਾ, ਬਸ ਇੰਨੀਆਂ ਕੁ ਕਲਿੱਪਾਂ ਹੀ ਬਣੀਆਂ ਨੇ। ਅਤੇ ਜਦ ਉਹ ਆਏ, ਜਦ ਜਦ ਬਸ ਬਣੀਆਂ, ਉਸ ਤੋਂ ਬਾਅਦ ਤਾਂ ਫਿਰ ਬਸ ਕੁਛ ਗੱਲਾਂ ਬਾਤਾਂ ਦਾ ਹੋ ਜਾਂਦਾ ਕਿ ਉਹ ਇੰਨੇ ਟਾਈਮ ਬਾਅਦ ਉਹ ਆਏ ਸੀਗੇ ਬਾਹਰੋਂ, ਕੈਨੇਡਾ ਗਏ ਹੋਏ ਸੀ ਨਾ ਮਾਮਾ ਅਤੇ ਮਾਮੀ ਜੀ, ਨਾਲੇ ਸਾ ਸਾਰੇ ਬੱਚੇ ਵੀ ਉੱਧਰ ਨੇ, ਹੈ ਨਾ, ਅਤੇ ਵੀ ਇੰਨੇ ਚਿਰ ਬਾਅਦ ਆਏ ਸੀ ਜਦ, ਅਤੇ ਬਸ ਉਹਨਾਂ ਨਾਲ ਵੀ ਗੱਲਾਂ ਬਾਤਾਂ ਦਾ ਹੀ ਹੈ ਨਾ, ਫਿਰ ਤਾਂ ਬਸ ਸਾਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਕਦੋਂ ਸਾਡਾ ਟਾਈਮ ਨਿਕਲ ਗਿਆ, ਕਦੋਂ ਉਹਨਾਂ ਦੇ ਜਾਣ ਦਾ ਟਾਈਮ ਵੀ ਹੋ ਗਿਆ। ਅਤੇ ਬਸ।
ਲਓ ਜੀ, ਜਿਹੜੇ ਬਲੌਗ ਆ ਨਾ ਇਹਦੇ ਵਿੱਚ ਜਿਹੜੇ ਮੂਰੇ ਲਾਏ ਨੇ ਉਹ ਮੈਂ ਸ਼ਾਰਟ ਲਾਏ ਨੇ, ਹਨਾ, ਤੇ ਦਾਦੀ ਵਾਲਾ ਤੇ ਮਾਮਾ ਜੀ ਹੁਣਾਂ ਵਾਲਾ। ਤੇ ਬਲੌਗ ਇੱਥੋਂ ਸਟਾਰਟ ਕਰਦੇ ਆ ਤੇ ਅਚਾਰ ਪਾਉਣੇ ਨੇ ਹੁਣ ਜਾ ਕੇ ਉਹਨਾਂ ਸ਼ੇਰਪੁਰ। ਮੈਂ ਸ਼ੇਰਪੁਰ ਵਾਸਤੇ ਰੈਡੀ ਹੋ ਗਈ। ਅਚਾਰ ਸੀਗੇ ਨੇ, ਮੈਂ ਧੋ ਕੇ ਇੱਥੇ ਰੱਖਤੀ ਦੇਖੋ।
ਆ ਸੀਗੇ ਇਹ ਚਾਦਰ ਧੋ ਕੇ ਰੱਖਤਾ ਤੇ ਗਲਗਲਾ ਇਹਨਾਂ ਦਾ ਸਮਾਨ ਸਮੂਨ ਲੈ ਕੇ ਆਉਣਾ ਤੇ ਇਹੋ ਜਿਹਾ ਕੰਮ ਆ ਕੁਛ ਸ਼ੇਰਪੁਰ ਦਾ ਕੰਮ ਆ। ਮੈਂ ਕਿਹਾ ਚਲੋ ਆ ਕੇ ਪਾਉਂਗੀ ਅਚਾਰ ਤੇ ਹੁਣ ਸ਼ੇਰਪੁਰ ਆਪਾਂ ਜਾ ਆਈਏ। ਤੇ ਇਸ ਤਰ੍ਹਾਂ ਦਾ ਜੀ ਮੌਸਮ ਆ ਜਿਹੜਾ ਅੱਜ ਸੋਹਣਾ ਸੋਹਣਾ ਤੇ ਵਧੀਆ ਧੁੱਪ ਨਿਕਲੀ ਹੋਈ ਆ ਤੇ ਬਹੁਤ ਸੋਹਣਾ ਮੌਸਮ ਆ। ਟਾਈਮ ਤਾਂ ਸਾਨੂੰ ਜਾਣ ਨੂੰ ਹੋ ਗਏ, ਦੋ ਵੱਜ ਚੁੱਕੇ ਨੇ, ਦੋ ਵਜੇ ਦਾ ਟਾਈਮ ਹੋ ਗਿਆ ਤੇ ਮੋਟਰਸਾਈਕਲ ਕੱਢਿਆ ਪਿਆ, ਬਸ ਤਿਆਰ ਹੋ ਗਏ ਤੇ ਚਲੋ ਜੀ ਜਾਈਏ ਸ਼ੇਰਪੁਰ, ਫਿਰ ਅੱਗੇ ਬਣਾਉਣੇ ਆ ਬਲੌਗ ਕਿਸ ਤਰ੍ਹਾਂ ਬਣਦਾ। ਲੋ ਜੀ, ਆਹ ਤਾਂ ਛਿੱਲ ਲਿਆ ਸੀ, ਗਲਗਲਾ ਧੋਤੀ ਆ ਤੇ ਹੁਣ ਦੇਖਦੇ ਆ। ਮੈਂ ਇਹਦਾ ਪਾਣੀ ਜਿਹਾ ਸੁਕਾ ਦਾ, ਮੇਰੀ ਉਹ ਝਾਰਨੀ ਜੀ ਟੁੱਟੀ ਪਈ ਆ ਅੱਜ ਵਾਲੀ, ਆ ਕੇ ਇਹਨੂੰ ਕਟਿੰਗ ਕਟਿੰਗ ਵਗੈਰਾ ਕਰਾਂਗੀ। ਲੋ ਜੀ, ਚੱਲਦੇ ਚੱਲਦਿਆਂ ਨੂੰ ਇੰਨਾ ਟਾਈਮ ਹੋ ਗਿਆ ਸੀਗਾ, ਕਦੋਂ ਦੇ ਆਪਾਂ ਤਿਆਰ ਹੋਣ ਲੱਗਿਆ ਨਾ ਜੀ। ਪਤਾ ਕੀ ਹੈ, ਜਦ ਘਰੋਂ ਨਿਕਲਣਾ ਹੁੰਦਾ ਨਿੱਕੇ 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 ਕੰਮ ਮੁੱਕਦੇ ਹੀ ਨਹੀਂ ਹੈਗੇ। ਤੇ ਮੈਂ ਕਿਹਾ ਚਲੋ ਕਈ ਦਿਨਾਂ ਦੀ ਘੋਲ ਹੋਈ ਪਈ ਸੀਗੀ ਤੇ ਗਲ ਗਲਗਲਾ ਤੇ ਅਦਰਕ ਤਾਂ ਪਿਆ ਸੀਗਾ ਘਰ, ਮਿਰਚ ਲਿਆਉਣ ਵਾਲੀ ਇੱਕ ਲਿਆਉਣੇ ਨੇ ਔਲੇ ਹਨਾ, ਤੇ ਕੁਛ ਕੰਟੇਨਰ ਲਿਆਉਣ ਵਾਲੇ ਨੇ। ਇਸ ਵਾਰ ਨਾ ਦੀਵਾਲੀ ਵੇਲੇ ਜਿਹੜੇ ਖਰਾਬ ਜਿਹੇ ਲੱਗੇ ਉਹ ਡੇਗਦੇ ਸੀ, ਵੈਸੇ ਡੇਗਿਆ ਵੀ ਨਹੀਂ ਕੋਈ, ਊਂ ਕੁਛ ਤਾਂ ਜ਼ਿਆਦਾ ਖਰਾਬ ਜਿਹੇ ਹੋਏ ਪਏ ਸੀ ਇੱਕ ਦੋ। ਫਿਰ ਹੁਣ ਤੁਹਾਨੂੰ ਪਤਾ ਸਰਦੀ ਵਾਲੇ ਜਿਹੜੇ ਅਚਾਰ ਹੁੰਦੇ ਨੇ ਹਨਾ, ਉਹ ਕਾਫੀ ਹੁੰਦੇ ਨੇ। ਮੈਂ ਕਿਹਾ ਚਲੋ ਲੈ ਆਉਂਦੇ ਹਾਂ, ਅੱਜ ਮਸਾਂ ਟਾਈਮ ਨਿਕਲਿਆ ਕਿੱਦਣ ਦੇ ਸਲਾਹ ਕਰਦੇ ਕਰਦੇ। ਤੇ ਵੀ ਹੁਣ ਅਚਾਰਾਂ ਦੀ ਉਹ ਹੋਈ ਪਈ ਆ, ਮਿਰਚ ਪਹਿਲਾਂ ਪਾਈ ਸੀ ਉਹ ਖਤਮ ਹੋ ਗਈ ਤੇ ਦੋ ਦਿਨ ਹੋ ਗਏ, ਹੁਣ ਹਰੀ ਚਟਨੀ ਧਨੀਏ ਦੀ ਬਣਾ ਕੇ ਟਾਈਮ ਸਾਰਿਆ, ਕਿਉਂਕਿ ਰੋਟੀ ਸਬਜ਼ੀ ਨਾਲ ਹਨਾ ਵਧੀਆ ਲੱਗਦੇ ਨੇ ਅਚਾਰ ਆਹ ਦਿਨਾਂ 'ਚ। ਹੁਣ ਹੈਗੇ ਦਿਨ ਬਹੁਤ ਛੋਟੇ ਨੇ, ਦੋ ਵੱਜ ਕੇ ਜਾਣ ਨੂੰ। ਜਸਨੀਤ ਹੈਲੋ ਕਰ ਦੋ, ਹੈਲੋ ਕਰ ਦੋ। ਐਂ ਪਹਿਲਾਂ ਇੱਕ ਜਸਨੀਤ ਬਹੁਤ ਬਿਮਾਰ ਸੀਗਾ ਕਈ ਦਿਨਾਂ ਦਾ, ਬਸ ਇਹਦੇ ਕਰਕੇ ਔਖਾ ਹੋਇਆ ਰਿਹਾ। ਸਮੈਲ ਹੀ ਦੇਤੀ ਮੇਰੇ ਪੁੱਤ ਨੇ। ਇਹ ਬਹੁਤ ਬਿਮਾਰ ਸੀ, ਸਾਰੇ ਹੀ ਬਿਮਾਰ ਹੋਏ ਪਿਆ, ਖਾਂਸੀ ਹਨਾ ਹੋਈ ਪਈ ਆ, ਜ਼ੁਕਾਮ, ਕੋਲਡ, ਪਤਾ ਹੀ ਨਹੀਂ ਕੀ ਹੈ।
ਮੈਂ ਤਾਂ ਠੀਕ ਆ।
ਤੁਸੀਂ ਤਾਂ ਉਸ ਦਿਨ ਤੁਸੀਂ ਡਾਊਨ ਹੋ ਗਏ ਸੀ ਇੱਕਦਮ।
ਮੈਂ ਤਾਂ ਦੋ ਚਾਰ ਘੰਟੇ ਹੀ ਹੋਇਆ ਸੀ।
ਤੇ ਸਾਰੇ ਜਾਣੀ ਕੋਈ ਵੀ ਨਹੀਂ ਠੀਕ ਹੈਗਾ। ਅੱਜ ਸਵੇਰੇ ਰਵਨੀਤ ਮਸਾਂ ਸਕੂਲ ਗਈ ਆ ਰੋਂਦੀ, ਕਹਿੰਦੀ ਮੰਮਾ ਮੈਨੂੰ ਪਤਾ ਨਹੀਂ ਕੀ ਹੋ ਗਿਆ, ਮੇਰੇ ਸਿਰ 'ਚ ਉਹੀ ਮਾਈਗ੍ਰੇਨ ਦੀ ਪ੍ਰੋਬਲਮ ਇੱਕ ਪਾਸੇ ਚੀਜ਼, ਉਹ ਵੀ ਸੌ ਕੇ ਠੀਕ ਹੋਈ ਆ। ਤੇ ਉਧਰੋਂ ਮੰਮੀ ਨੂੰ ਬੁਖਾਰ, ਖੰਘ, ਮੈਨੂੰ ਖੰਘ, ਤੇ ਐਵੇਂ ਸਾਰੇ ਡਾਵਾਂਡੋਲ ਕੰਮ ਹੋਇਆ ਪਿਆ। ਪਹਿਲਾਂ ਜਸਨੀਤ ਬਿਮਾਰ ਸੀ, ਉਹਦੇ ਕਰਕੇ ਵੀ ਬਹੁਤ ਔਖਾ ਰਿਹਾ। ਹੁਣ ਤਾਂ ਕਈ ਦਿਨਾਂ ਤੋਂ ਬਲੌਗ ਨਹੀਂ ਬਣਿਆ। ਮਾਮਾ ਜੀ ਹੁਣੀ ਆਏ ਸੀਗੇ, ਉਹਨਾਂ ਦੀ ਵੀ ਥੋੜ੍ਹੀ ਜਿਹੀ ਕਲਿੱਪ ਲਈ ਗਈ ਆ, ਬਸ ਬਲੌਗ ਬਲੂਗ ਵਿੱਚ ਹੀ ਰਹਿ ਗਏ। ਬਿਮਾਰ ਹੋਣ ਕਰਕੇ ਬਸ ਇੰਨਾ ਗੈਪ ਪੈ ਗਿਆ। ਚਲੋ ਜੀ, ਫਿਰ ਅੱਗੇ ਕਰਦੇ ਹਾਂ ਬਲੌਗ ਨੂੰ ਕੰਟੀਨਿਊ।
ਤੇ ਇੱਥੇ ਜੀ ਅਸੀਂ ਜਾ ਰਹੇ ਸੀਗੇ ਤੇ ਟਾਈਮ ਬਿਲਕੁਲ ਸ਼ਾਮ ਦਾ ਹੋ ਗਿਆ ਸੀਗਾ ਤੇ ਵੈਸੇ ਵਧੀਆ ਸੀਗਾ ਮੌਸਮ, ਹੁਣ ਧੁੱਪ ਧੱਪ ਵਧੀਆ ਪੈਣ ਲੱਗ ਗਈ ਹੈ ਨਾ ਤੇ ਮੌਸਮ ਤਾਂ ਬਹੁਤ ਵਧੀਆ ਹੋਇਆ ਪਿਆ। ਪਰ ਚਲੋ ਜਿਹੜਾ ਨਾ ਐ ਸੀ ਵੀ ਸਮਾਨ ਬਹੁਤ ਮੁਸ਼ਕਲ ਨਾਲ ਘਰੋਂ ਨਿਕਲੇ ਸੀ। ਤੇ ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ।